ਉਸ 11 ਸਾਲ ਦੇ ਮਾਸੂਮ ਬੱਚੇ ਦੀ ਜਾਨ ਜਿਸ ਦੀ ਅਵਾਰਾ ਕੁੱਤਿਆਂ ਦੇ ਵੱਲੋਂ ਲਈ ਗਈ ਹੈ, ਉਸ ਦੇ ਪਰਿਵਾਰਕ ਮੈਂਬਰ ਸਾਹਮਣੇ ਆਏ ਨੇ ਅਤੇ ਦੱਸਦੇ ਨੇ ਕਿ ਕਿੰਜ ਸਾਡਾ ਘਰ ਤਾਂ ਨਾਲ ਹੀ ਹੈ ਅਤੇ ਜਦੋਂ ਅਸੀਂ ਆਪਣੇ ਬੱਚੇ ਨੂੰ ਆਪਣੇ ਅੱਖੀਂ ਦੇਖਿਆ ਕਿ ਉਸ ਨੂੰ ਕੁੱਤਿਆਂ ਦਾ ਝੁੰਡ ਪੈ ਗਿਆ ਤਾਂ ਮਸਾਂ 10 ਕੁ ਮਿੰਟ ਹੀ ਲੱਗੇ ਹੋਣੇ ਹੈ ਕਿ ਇਸ ਦੇ ਵਿਚਾਲੇ ਹੀ ਉਸ ਦੀ ਜਾਨ ਲੈ ਲਈ ਗਈ। ਇਸ ਸਮੇਂ ਮਾਂ ਅਤੇ ਪਿਓ ਡੂੰਘੇ ਸਦਮੇ ਦੇ ਵਿੱਚ ਨੇ ਕਿਉਂਕਿ ਇਹ ਉਹਨਾਂ ਦਾ ਇਕਲੌਤਾ ਪੁੱਤ ਸੀ। ਇਹ ਸਾਰੀ ਘਟਨਾ ਮੁੱਲਾਂਪੁਰ ਦਾਖਾਂ ਦੇ ਲਾਗਲੇ ਪਿੰਡ ਹਸਨਪੁਰ ਦੇ ਵਿੱਚ ਵਾਪਰੀ ਹੈ, ਜਿੱਥੇ ਆਪਣੇ ਹੀ ਖੇਤਾਂ ਦੇ ਵਿੱਚ ਰਹਿ ਰਹੇ ਇੱਕ ਪਰਿਵਾਰ ਦੇ ਤੇ 11 ਕੁ ਸਾਲ ਦੇ ਮਾਸੂਮ ਬੱਚੇ ਨੂੰ ਕੁੱਤਿਆਂ ਦੇ ਵੱਲੋਂ ਨੋਚ-ਨੋਚ ਕੇ ਮਾਰ ਦਿੱਤਾ ਗਿਆ। ਇਸ ਸਾਰੀ ਘਟਨਾ ਤੋਂ ਬਾਅਦ ਪਿੰਡ ਵਾਸੀਆਂ ਦੇ ਵਿੱਚ ਕਾਫੀ ਰੋਸ ਹੈ। ਉਹਨਾਂ ਨੇ ਕਿਹਾ ਕਿ ਇਸੇ ਪਿੰਡ ਦੇ ਵਿੱਚ ਕੁਝ ਸਮਾਂ ਪਹਿਲਾਂ ਵੀ ਇੱਕ ਪ੍ਰਵਾਸੀ ਦੇ ਬੱਚੇ ਨੂੰ ਵੀ ਕੁੱਤਿਆਂ ਦੇ ਵੱਲੋਂ ਨੋਚ-ਨੋਚ ਕੇ ਖਾ ਲਿਆ ਗਿਆ ਸੀ ਅਤੇ ਉਸ ਦੀ ਜਾਨ ਗਈ ਅਤੇ ਹੁਣ ਇਹ ਦੂਸਰੀ ਘਟਨਾ ਹੈ ਜਿਸ ਦੇ ਵਿੱਚ ਇੱਕ ਹੋਰ ਬੱਚੇ ਦੀ ਜਾਨ ਇਸ ਤਰ੍ਹਾਂ ਚਲੀ ਗਈ। ਪ੍ਰਸ਼ਾਸਨ ਨੂੰ ਲਾਹਨਤਾਂ ਪਾਉਂਦਾ ਇਹ ਪਰਿਵਾਰ ਅਤੇ ਇਸ ਸਮੇਂ ਪਿੰਡ ਵਾਲੇ ਇਹੀ ਆਖ ਰਹੇ ਨੇ ਕਿ ਇਸ ਪਰਿਵਾਰ ਦੀ ਵੀ ਸਾਰ ਲਈ ਜਾਵੇ ਅਤੇ ਨਾਲ ਹੀ ਸਰਕਾਰ ਕੋਈ ਪੁਖਤਾ ਇੰਤਜ਼ਾਮ ਕਰੇ ਤਾਂ ਕਿ ਹੋਰ ਕਿਸੇ ਦੇ ਨਾਲ ਅਜਿਹੀ ਮਾੜੀ ਘਟਨਾ ਨਾ ਵਾਪਰੇ। ਇਹ ਮਾਸੂਮ ਬੱਚਾ ਪੰਜਵੀਂ ਕਲਾਸ ਦੇ ਵਿੱਚ ਪੜ੍ਹਦਾ ਸੀ, ਜੋ ਕਿ ਪਿੰਡ ਹਸਨਪੁਰ ਦੇ ਸਰਕਾਰੀ ਸਕੂਲ ਦਾ ਹੀ ਵਿਦਿਆਰਥੀ ਸੀ। ਇਸ ਦੇ ਜਾਣ ਮਗਰੋਂ ਉਸ ਦੇ ਪਿਤਾ ਅਤੇ ਪਿੰਡ ਵਾਲੇ ਹੋਰ ਕੀ ਕੀ ਦੱਸ ਰਹੇ ਨੇ, ਕਿਸ ਤਰ੍ਹਾਂ ਦੇ ਨਾਲ ਇੱਥੇ ਦਹਿਸ਼ਤ ਦਾ ਮਾਹੌਲ ਬਣਿਆ ਹੋਇਆ ਹੈ, ਕਿਉਂਕਿ ਇਹਨਾਂ ਕੁੱਤਿਆਂ ਦੇ ਵੱਲੋਂ ਪਿੰਡ ਦੇ ਵਿੱਚ ਰਹਿੰਦੇ ਹੋਰ ਲੋਕਾਂ ਨੂੰ ਵੀ ਕੱਟਿਆ ਗਿਆ ਹੈ ਅਤੇ ਇੱਕ ਹੋਰ ਬੱਚੇ ਦੀ ਵੀ ਜਾਨ ਲਈ ਗਈ ਹੈ।
ਰਣਧੀਰ ਸਿੰਘ ਹੈ।
ਇਹਨਾਂ ਦਾ ਬੇਟਾ ਜੀ।
ਅੱਛਾ, ਵੱਡੀ ਦੁੱਖ ਦੀ ਘੜੀ ਹੈ, ਕਹਿੰਦੇ ਤੁਹਾਡੇ ਬੇਟੇ ਦਾ ਜਿਹੜਾ ਕੱਲ ਕੁੱਤਿਆਂ ਨੇ ਨੋਚ ਨੋਚ ਕੇ ਜਿਹੜਾ, ਕਿੰਨੇ ਸਾਲ ਦਾ ਬੱਚਾ ਸੀ, ਕੀ ਗੱਲਬਾਤ ਹੋਈ ਸਰ?
ਹਾਂਜੀ, 11, 11.25 ਸਾਲ। ਗੱਲਬਾਤ ਕੁਛ ਵੀ ਨਹੀਂ, ਉਹਦਾ ਜਵਾਕ ਇੱਥੇ ਉਹਦਾ ਕੁੱਤਾ ਉਹ ਮਾਰਿਆ ਪਿਆ ਵਾ, ਉਹਨੂੰ ਲੱਭਦਾ ਫਿਰਦਾ ਸੀਗਾ ਇੱਥੇ, ਆਹ ਕੁੱਤੇ ਆ ਗਏ ਆ ਅਵਾਰਾ।
ਅੱਛਾ ਜੀ।
ਇਹ ਤਾਂ ਸਾਡਾ ਤਾਂ ਘਰੇ ਹੀ ਆ ਇੱਥੇ, ਘਰੇ ਹੀ ਆ ਕੇ ਕੁੱਤਿਆਂ ਨੇ ਢਾਹ ਲਿਆ।
ਹਾਂਜੀ।
ਸਾਨੂੰ ਤਾਂ 10 ਮਿੰਟ ਵੀ ਨਹੀਂ ਦਿੱਤੇ, 10 ਮਿੰਟਾਂ 'ਚ ਹੀ ਜਵਾਕ ਮਾਰਤਾ।
ਕਿੰਨੇ ਕੁ ਕੁੱਤੇ ਸੀਗੇ ਜੀ?
10-12 ਕੁੱਤੇ ਸੀਗੇ, ਮੈਂ ਤਾਂ ਗਿਣੇ ਵੀ ਨਹੀਂ ਗਈ।
ਝੁੰਡ ਦਾ ਤਕੜਾ
ਅੱਛਾ ਜੀ।
ਝੁੰਡ ਦਾ ਤਕੜਾ ਹੈ।
ਕੁੱਤੇ ਜੀ ਉਹਨਾਂ ਕੁੱਤੇ ਘੱਟੋ ਘੱਟ 20-25 ਕੁੱਤੇ ਆ ਉਹ।
ਤੁਹਾਡਾ ਕੱਲਾ ਕੱਲਾ ਬੇਟਾ ਸੀ?
ਕੱਲਾ ਕੱਲਾ ਬੇਟਾ, 11, 11.25 ਸਾਲ ਦਾ, ਪੰਜਵੀਂ 'ਚ ਜੀ।
ਕਿੰਨੇ ਸਾਲ ਦਾ ਸੀਗਾ ਸਰ, ਕਿਹੜੀ ਕਲਾਸ 'ਚ ਪੜ੍ਹਦਾ ਸੀਗਾ? ਕੋਈ ਹੋਰ ਬੱਚੇ ਕਿੰਨੇ ਆ ਤੁਹਾਡੇ?
ਇਕੱਲਾ ਹੀ, ਇਹ ਵੀ ਇਕੱਲਾ ਹੀ ਹੈਗਾ।
ਕੋਈ ਨਹੀਂ ਗਾ ਜੀ, ਮੈਂ ਵੀ ਇਕੱਲਾ ਹੀ ਆ।
ਹਾਂ, ਇਹ ਵੀ ਇਕੱਲਾ ਹੀ ਆ, ਇਹ ਡੈਡੀ ਡੈਥ ਹੋ ਗਈ ਸੀ।
ਮੇਰੇ ਡੈਡੀ ਡੈਥ ਹੋ ਗਈ 84, ਟਰੈਕਟਰ ਪਲਟ ਗਿਆ ਸੀਗਾ।
ਇਹ ਵੀ ਮਾਂ ਨੇ ਮਸਾਂ ਪਾਲਿਆ
2 ਮਹੀਨੇ ਬਾਅਦ ਦਾ
ਕੀ ਅੱਛਾ, ਕੀ
ਭੈਣ ਨੇ।
ਜਨਮ ਆ ਮੇਰਾ।
ਮੰਗ ਕੀ ਕਰਦੇ ਹੋ ਤੁਸੀਂ?
ਮੰਗ ਕੀ ਕਰਨੀ ਆ, ਮਹਾਰਾਜ ਬਾਕੀ ਲੋਕਾਂ ਨੂੰ ਬਚਾਵੇ, ਉਹਨਾਂ ਦੀ ਰੱਖਿਆ ਕਰਨ।
ਹਾਂ।
ਸਾਡੇ ਨਾਲ ਤਾਂ ਜਿਹੜਾ ਭਾਣਾ ਵਰਤਣਾ ਹੀ ਵਰਤ ਗਿਆ।
ਕਹਿੰਦੇ ਪਹਿਲਾਂ ਵੀ ਕੁੱਤੇ ਨੇ ਕਿਸੇ ਨੇ
ਜਵਾਕ ਖਾ ਕੇ ਪ੍ਰਵਾਸੀ ਦਾ, ਮਜ਼ਦੂਰ ਦਾ, ਵਿਚਾਰੇ ਦਾ।
ਕਿੰਨੇ ਕੁ ਹੁਣ ਤੱਕ ਘਟਨਾਵਾਂ ਕੁਝ ਹੈ ਜੀ?
ਦੋ ਘਟਨਾਵਾਂ ਤਾਂ ਆ ਹੋ ਗਈਆਂ। ਉਹ ਲੋਕਾਂ ਨੂੰ ਵੀ ਕੱਲ ਵੱਢਿਆ ਇਹਨਾਂ ਨੇ ਆਮ,
ਦੋ ਕੱਲ ਹੋਰ ਫੜ ਜਾ ਕੇ।
ਇੱਕ ਮਿੰਟ ਬੰਦ।
ਕੱਲ ਆਮ ਲੋਕਾਂ ਨੂੰ ਵੀ ਵੱਢਿਆ ਇਹਨਾਂ ਨੇ ਪਿੰਡ 'ਚ ਅਟੈਕ ਕਰੇ।
ਬਹੁਤ
ਬੱਚੀਆਂ ਜਾਂ ਬਜ਼ੁਰਗ ਜੇ ਸੈਰ ਕਰਦੇ ਆ ਤਾਂ ਉਹ ਆਪਦਾ ਸੁਚੇਤ ਰਹਿਣ, ਆਪਦੀ ਡਾਂਗ ਡੂੰਗ ਜਾਂ ਗੰਡਾਸਾ ਗੰਡੂਸਾ ਕੋਲ ਰੱਖਣ ਵੀ ਪਤਾ ਨਹੀਂ ਜਾਨਵਰ ਉਹਨਾਂ ਨੂੰ ਵੀ ਕਦੋਂ ਪੈ ਸਕਦੇ ਆ।
ਬੱਚੇ ਦਾ ਕੀ ਨਾਮ ਸੀ ਜੀ?
ਬੱਚੇ ਦਾ ਸੀਗਾ ਹਨੀ ਸੀਗਾ ਜੀ, ਹਨੀ ਹਨੀ।
ਹਨੀ ਹਨੀ ਸੀ ਛੋਟਾ ਨਾਂ, ਹਰਪ੍ਰੀਤ ਸੀ, ਉਹ ਤਾਂ ਹਨੀ ਕਹਿੰਦੇ ਸੀ।
ਹਾਂਜੀ। ਅੱਛਾ, ਇਸੇ ਜਗ੍ਹਾ ਤੇ ਘਟਨਾ ਵਾਪਰੀ?
ਇਹੀ ਜਗ੍ਹਾ ਤੇ ਜੀ,
ਹਾਂਜੀ ਹਾਂਜੀ ਹਾਂਜੀ। ਅਸੀਂ ਤਾਂ ਇਹ ਲੋਕਾਂ ਨੂੰ ਵੀ ਚੇਤਾਵਨੀ ਦਿੰਦੇ ਆ ਵੀ ਜਿੰਨੇ ਵੀ ਸਾਡੇ ਸਾਰੇ ਪੰਜਾਬ ਦੇ ਜਾਂ ਜਿੱਥੇ ਵੀ ਆਵਾਜ਼ ਸੁਣਦੇ ਆ, ਜੇ ਕੋਈ ਬੰਦਾ ਸੈਰ ਕਰਨ ਜਾਂ ਬਜ਼ੁਰਗ ਜਾਂ ਬੀਬੀਆਂ ਸਾਡੀਆਂ ਭੈਣਾਂ ਜਾਂਦੀਆਂ ਸੈਰ ਕਰਨ, ਉਹ ਆਪਦੀ ਸੇਫਟੀ ਨਾਲ ਰੱਖਣ।
ਇੱਥੋਂ 50 ਗਜ਼ ਦੀ ਜਗ੍ਹਾ ਤੇ ਮਾਰੇ ਜਾ ਕੇ ਧਿਆਨ ਰੱਖੇ ਆਪਦਾ,
ਇਹਨਾਂ ਦਾ ਕੋਈ ਪਤਾ ਨਹੀਂ ਵੀ ਕਿਹਨੂੰ ਪੈ ਜਾਣ।
ਕਹਿੰਦੇ ਖੇਤ ਜਾਣਾ ਦਾ ਕਣਕ
ਹਾਂ
ਕਿੰਨੀਆਂ ਹੁਣ ਤੱਕ ਮੌਤਾਂ ਹੋ ਚੁੱਕੀਆਂ ਜੀ?
ਉਹਨੂੰ ਪਾਉਣੀ ਹੋਰ ਦਾ ਬਚਾ ਰੱਖਣਾ ਉਹਦਾ।
ਹੈ ਜੀ, ਇਹ ਦੂਜੀ ਮੌਤ ਆ ਜੀ।
ਕਿੰਨੀਆਂ?
ਦੂਜੀ ਆ ਜੀ, ਦੋ ਨੂੰ ਜਾ ਕੇ ਕੱਲ ਹੋਰ ਫੜਿਆ ਉਦੋਂ ਬਾਅਦ
ਹਾਂ ਤੇ ਹਾਂ ਪੈਂਦੇ ਆ, ਪੈਂਦੇ ਆ।
ਛੋਟੇ, ਜਿਸ ਤਰ੍ਹਾਂ ਅਸੀਂ ਦੇਖਿਆ ਛੋਟੇ ਛੋਟੇ ਬੱਚੇ ਜਿਹੜੇ ਨੇ ਪਰਿਵਾਰ ਤੋਂ ਮਤਲਬ ਅਲੱਗ ਹੋ ਗਏ ਨੇ, ਪਰਿਵਾਰ ਦੁੱਖ ਦੇ ਵਿੱਚ ਨੇ।
ਪੈਂਦੇ ਆ ਜੀ ਇਹ ਵੱਡੇ ਨੇ ਪੈਂਦੇ ਛੋਟੇ ਬੰਦਿਆਂ ਤੋਂ ਵੀ।
ਕੀ ਅਪੀਲ ਜਿਹੜੀ ਆ ਪ੍ਰਸ਼ਾਸਨ ਨੂੰ ਜਿਹੜੀ?
ਇਹ ਤਾਂ ਜੀ ਬਹੁਤ ਦੁੱਖ ਦੀ ਘੜੀ ਆ, ਬਹੁਤ ਜ਼ਿਆਦਾ। ਜਿਹਦਾ ਬੱਚਾ ਚਲਿਆ 11 ਸਾਲ ਦਾ, ਇਹ ਚਲਿਆ ਗਿਆ, ਉਹਨਾਂ ਚਲਿਆ ਗਿਆ 10 ਸਾਲ ਦਾ ਭਈਆ ਜਵਾਕ ਚਲਿਆ ਗਿਆ।
ਹਾਂ
ਦੋ ਕੱਲ ਹੋਰ ਫਾੜੇ ਸਰਪੰਚ ਦੇ ਸਾਂਝੀ ਜਾ ਕੇ, ਉਹਨਾਂ ਦੇ ਹੱਥ ਤੋਂ ਪਾੜ ਤੇ ਇੱਥੋਂ ਜਾ ਕੇ ਦਾਖਲ ਕਰਾਇਆ ਮਿੰਟੂ ਕੋਲੇ ਮਨੁੱਖ ਸੇਵਾ ਚ।
ਹਾਂ।
ਇੱਕ ਕੱਲ ਭਰੋੜੀ ਜਾ ਕੇ ਜਵਾਕ ਜ਼ਖਮੀ ਕਰਤਾ, ਇਸ ਤੋਂ ਬਾਅਦ ਭਰੋੜ ਦੋ ਕੁੱਤੇ ਵਿੱਚ ਪੈਟ ਬੋਲ ਰੜੇ ਆ ਵਿੱਚ।
ਹੁਣ ਬੱਚੇ ਦੱਸੋ, ਬੱਚੇ ਕਿੱਥੇ ਨਹੀਂ ਜਾਣਗੇ? ਇਹ ਤਾਂ ਸਾਡੇ ਘਰ ਦੇ ਕੋਲੋਂ ਲੈ ਗਿਆ ਬੱਚੇ। ਬੱਚੇ ਤਾਂ ਹੁਣ ਸਕੂਲਾਂ ਨੂੰ ਵੀ ਜਾਂਦੇ ਆ ਇਕੱਲੇ ਇਕੱਲੇ, ਕੀ ਕਰਨਗੇ ਹੁਣ? ਇਹ ਬਹੁਤ ਵੱਡਾ ਮਾੜਾ ਮਾਹੌਲ ਬਣਿਆ ਹੋਇਆ।
ਹੁਣ ਕੋਈ ਵੀ ਖੇਤ ਜਾਂਦਾ ਬਰਸੀਮ ਲੈਣ ਜਾਂ ਹੋਰ ਡੰਡਾ ਕੋਲੇ ਰੱਖਿਆ ਹਰੇਕ ਦਾ, ਕਿਸੇ ਦੇ ਕੰਮ ਤੇ ਜਾਣਾ ਦਿਹਾੜੀ ਦੇ ਉੱਤਾ।
ਇਹਦੇ ਉੱਤੇ ਪਹਿਲ ਦੇ ਆਧਾਰ ਦੇ ਉੱਤੇ ਪੰਜਾਬ ਸਰਕਾਰ ਨੂੰ ਇਹਦਾ ਕੋਈ ਨਾ ਕੋਈ ਸੋਲੂਸ਼ਨ ਕੱਢਣਾ ਚਾਹੀਦਾ, ਹੱਲ ਕੱਢਣਾ ਚਾਹੀਦਾ।
ਹਾਂਜੀ, ਕੀ ਨਾਮ ਹੈ?
ਗੁਰਦੀਪ ਸਿੰਘ, ਪਿੰਡ ਭਨੋੜ ਆ ਹੈਂ।
ਕਿਹੜਾ ਪਿੰਡ ਹੈ, ਕੀ ਹੋਇਆ ਜੀ?
ਤੇ ਕੱਲ ਤਾਂ ਮੈਂ ਕਿਤੇ ਬਾਹਰ ਸੀ, ਮੈਂ ਤਾਂ ਅੱਜ ਆਇਆ, ਯਾਨੀ ਕਿ ਮੈਨੂੰ ਪਤਾ ਲੱਗਿਆ ਬਈ ਇਹ ਪਹਿਲਾਂ ਵੀ ਸਾਡੇ 5 ਤਰੀਕ ਨੂੰ ਪਹਿਲਾਂ ਇੱਥੇ ਸਾਡੇ ਪ੍ਰਵਾਸੀ ਪਰਿਵਾਰ ਰਹਿੰਦਾ, ਉਹਨਾਂ ਦਾ ਬੱਚਾ ਇਹੀ ਕੁੱਤਿਆਂ ਨੇ ਨੋਚ ਕੇ ਖਾ ਗਏ।
ਉਹ ਕਿੰਨੇ ਕੁ ਸਾਲਾਂ ਦਾ ਸੀ ਜੀ?
ਉਹ ਵੀ ਇੰਨੀ ਕੁ ਉਮਰ ਦਾ, ਸ਼ਾਇਦ ਸਾਲ 2 ਸਾਲ ਘੱਟ ਵੱਧ ਹੋਊਗਾ। ਉਹਨੂੰ ਵੀ ਇਵੇਂ ਹੀ ਕੁੱਤਿਆਂ ਨੇ ਖਾਧਾ। ਉੱਥੇ ਇਹਨਾਂ ਨੇ ਹਸਨਪੁਰ ਦੀ ਪੰਚਾਇਤ ਨੇ ਮੇਰੇ ਖਿਆਲ ਜਾ ਕੇ ਥਾਣੇ ਲਿਖਾਇਆ ਵੀ ਇਤਲਾਹ ਕੀਤੀ, ਤਾਂ ਪਰ ਇੰਨਾ ਨਹੀਂ ਸੀ ਪਤਾ ਵੀ ਅਸੀਂ ਕਿਹਾ ਡਰ ਡੁਰ ਕਰਕੇ ਭੱਜ ਜਾਣਗੇ। ਉਹ ਯਾਨੀ ਕਿ ਇਹ ਸੀ ਜਵਾਕ, ਉਹ ਸੁਣਨ ਚ ਆਇਆ ਸੀ ਵੀ ਪਤੰਗ ਲੁੱਟਦਾ ਸੀ। ਹੋ ਸਕਦਾ ਵੀ ਪਤੰਗ ਲੁੱਟਦੇ ਦਾ ਕਈ ਵਾਰ ਆਪਾਂ ਇਹ ਕਹਿੰਦੇ ਵੀ ਕੁੱਤਿਆਂ ਦੇ ਉੱਤੇ ਡਿੱਗ ਗਿਆ ਹੈ ਜੀ, ਉਹ ਜਵਾਕ ਦਾ ਪਤੰਗ ਸੀ।
ਹਾਂਜੀ
ਪਰ ਇਹ ਤਾਂ ਸਾਡਾ ਜਵਾਕ ਤਾਂ ਇੱਥੇ ਆਇਆ ਘਰ ਕੋਲੇ, ਇਹ ਜਿਵੇਂ ਦੱਸਦੇ ਆ ਕੱਲ ਵੀ ਘਰ ਕੋਲ ਆਇਆ, ਘਰੋਂ ਇੱਥੋਂ ਚੱਕ ਕੇ ਲੈ ਗਏ।
ਹਾਂਜੀ ਹਾਂਜੀ। ਅੱਛਾ ਜੀ,
ਇਹਦੇ ਵਿੱਚ ਇਹ ਸਾਨੂੰ ਇਹ ਪਤਾ ਲੱਗਿਆ ਜਾਣਕਾਰੀ ਤੋਂ ਬਈ ਦੋ ਕੁੱਤੇ ਵੱਡੇ ਨੇ ਫੁੱਟਬਾਲ, ਉਹ ਜਿਹੜੇ ਕੋਈ ਮੰਨ ਲਓ ਵੀ ਵੱਡੇ ਘਰਾਂ ਦੇ ਕੁੱਤੇ ਆਪਾਂ ਰੱਖ ਲੈਂਦੇ ਆ ਸ਼ੌਂਕ ਲਈ, ਉਹ ਜਦੋਂ ਤੰਗ ਕਰਨ ਲੱਗੇ ਉਹਨਾਂ ਨੇ ਛੱਡਤੇ, ਛੱਡਤੇ, ਉਹ ਗੈਂਗ 'ਚ ਰਲ ਗਏ, ਉਹੀ ਗਲ ਫੜਦੇ ਆ।
ਅੱਛਾ, ਹਾਂਜੀ, ਠੀਕ ਹੈ ਜੀ।
ਉਹ ਇਹ ਤਕਰੀਬਨ 11-12 ਸਾਲ ਦਾ ਬੱਚਾ ਸੀ।
ਕਿੰਨੇ ਕੁ ਸਾਲਾਂ ਦਾ ਬੱਚਾ ਸੀ ਇਹ?
ਅੱਛਾ ਸਰ, ਮਤਲਬ ਕੀ ਮੰਗ ਕੀਤੀ ਪ੍ਰਸ਼ਾਸਨ ਨੇ?
ਸਵਾ
ਕਹਿੰਦੇ ਰੋਡ ਵੀ ਜਾਮ ਕੀਤਾ ਸੀ, ਪ੍ਰਸ਼ਾਸਨ ਮੌਕੇ ਤੇ ਪਹੁੰਚਿਆ ਸੀ।
ਕੱਲ ਰੋਡ ਜਾਮ ਕੀਤਾ। ਕੱਲ ਤਾਂ ਮੈਂ ਤਾਂ ਹੈ ਨਹੀਂ ਸੀ, ਬਾਹਰ ਸੀ ਕਿਤੇ ਹੈ।
ਹਾਂਜੀ।
ਤੇ ਅਸੀਂ ਤਾਂ ਹਲੇ ਵੀ ਇਹੀ ਮੰਗ ਕਰਦੇ ਹਾਂ ਵੀ ਇਹਨਾਂ ਦਾ ਕੋਈ ਜਿਹੜੇ ਕੁੱਤੇ ਆ, ਇਹਨਾਂ ਦਾ ਸਰਕਾਰ ਨੂੰ ਪਹਿਲ ਦੇ ਆਧਾਰ ਤੇ ਕੋਈ ਹੱਲ ਕਰਨਾ ਚਾਹੀਦਾ, ਨਹੀਂ ਹੋਰ ਬਹੁਤ ਵੱਡੇ ਨੁਕਸਾਨ ਕਰਨਗੇ।
ਕਿੰਨਾ ਕੁ ਆਤੰਕ ਆ ਪਿੰਡ ਦੇ ਵਿੱਚ?
ਇਹ ਆਵਾਰਾ ਕੁੱਤੇ ਸੀ?
ਕਹਿੰਦੇ ਕਿ ਲੋਕੀ ਬਾਹਰ ਨਹੀਂ ਨਿਕਲਦੇ ਡਰਦੇ ਮਾਰੇ।
ਕੁੱਤੇ ਹੈ ਹੀ ਬਹੁਤ ਜ਼ਿਆਦਾ ਗੈਂਗ ਜੀ।
ਹਾਂਜੀ।
ਮੇਰੀ ਆ ਨਾਲ ਮੋਟਰ ਆ, ਇੱਥੇ ਸਾਡੇ ਜਗ੍ਹਾ ਬਣੀ ਆ, ਮੈਂ ਮੱਥਾ ਟੇਕਣ ਆਉਂਦਾ, ਮੈਨੂੰ ਕਈ ਗਿਰ ਪੈ ਗਏ।
ਅੱਛਾ ਜੀ।
ਮੈਂ ਤਾਂ ਮੋਟਰਸਾਈਕਲ ਤੇਜ਼ ਕਰਕੇ, ਪਰ ਆਹ ਨਹੀਂ ਥੋੜੋ ਪਤਾ ਵੀ ਇਹ ਸਾਨੂੰ ਜੇ ਲੱਤ ਫੜ ਲੈਣ ਬੰਦਾ ਕੀ ਕਰੂਗਾ ਜੀ।
ਮਾਪਿਆਂ ਦਾ ਇਕੱਲਾ ਸੀ ਜੀ?
ਕੱਲਾ ਜੀ, ਕੱਲਾ ਕੱਲਾ ਆ ਜਿਹੜਾ ਇਹ ਵੀ ਕੱਲਾ ਹੀ ਆ। ਇਹ ਮਸਾਂ ਪਾਲਿਆ ਸੀ ਮਾਂ ਨੇ। ਸਾਡੇ ਭਰਾ ਦਾ ਵੀ ਐਕਸੀਡੈਂਟ ਹੋ ਗਿਆ ਸੀ, ਇਹ ਉਦੋਂ ਬਾਅਦ ਜਨਮ ਲਿਆ ਨੇ, ਸਾਡੀ ਭੈਣ ਨੇ ਮਸਾਂ ਪਾਲਿਆ ਸੀ ਇਹ ਦੋ ਜਕਾਨਾ ਇਹ।
ਆ ਵੀ ਜਿਹੜਾ ਮੁੰਡਾ ਦੋਚਕਾ ਉਹਨੇ ਮਾਂ ਨੇ ਸਭ ਮਗਰ ਹੀ ਰਹਿਣਾ, ਉਹਦੇ ਮਗਰ ਹੀ ਰਹਿਣਾ।
ਹੁਣ ਪ੍ਰਸ਼ਾਸਨ ਕੀ ਕਹਿੰਦਾ ਜੀ?
ਪ੍ਰਸ਼ਾਸਨ ਦੀ ਹੁਣ ਸਾਨੂੰ ਤਾਂ, ਮੈਨੂੰ ਤਾਂ ਕੱਲ ਪਤਾ ਨਹੀਂ ਕੱਲ ਕੀ ਫੈਸਲਾ ਹੋਇਆ। ਸਾਡੇ ਪ੍ਰਧਾਨ ਸੀਗੇ ਜਗਰੂਪ ਸਿੰਘ ਤੇ ਬਾਕੀ ਸਾਰਾ ਹਸਨਪੁਰ ਤੇ ਭਨੋੜ ਤੇ ਆਪਣਾ ਗਹੌਰ ਦਾ ਸਾਰੇ ਨਗਰ ਵਾਸੀ ਸੀਗੇ, ਕੀ ਫੈਸਲਾ ਦਿੱਤਾ।
ਕੀ ਤੁਸੀਂ ਕੀ ਅਪੀਲ ਕਰਨੀ ਚਾਹੁੰਦੇ ਹੋ ਤੁਸੀਂ?
ਅਸੀਂ ਤਾਂ ਇਹੀ ਅਪੀਲ ਕਰਨੀ ਚਾਹੁੰਦੇ ਹਾਂ ਵੀ ਪੰਜਾਬ ਸਰਕਾਰ ਨੂੰ ਇਹਦੇ ਉੱਤੇ ਪਹਿਲ ਦੇ ਆਧਾਰ ਤੇ ਇਹਦਾ ਕੋਈ ਹੱਲ ਕਰਨਾ ਚਾਹੀਦਾ। ਜਿਹੜੇ ਇਹ ਕੁੱਤੇ ਆ ਅਵਾਰਾ ਫਿਰਦੇ ਆ, ਇਹਨਾਂ ਦਾ ਕੋਈ ਨਾ ਕੋਈ ਹੱਲ ਕਰੇ ਤਾਂ ਜਿਹੜੀ ਲੋਕਾਂ ਦੀ ਜਾਨ ਸੁਰੱਖਿਅਤ ਰਹਿ ਸਕੇ।
ਭਾਜੀ, ਕੀ ਨਾਮ ਤੁਹਾਡਾ?
ਗੁਰਵੀਰ ਸਿੰਘ ਹੈ ਜੀ।
ਗੁਰਜੀਤ ਸਿੰਘ, ਜਿਹੜਾ ਇਹ ਵਾਕਿਆ ਹੋਇਆ ਕਦੋਂ ਹੋਇਆ ਸੀ, ਕਿਵੇਂ ਹੋਇਆ?
ਇਹ ਕੱਲ੍ਹ ਹੋਇਆ ਜੀ ਸਵੇਰੇ 8 ਵਜੇ।
ਕੀ ਗੱਲਬਾਤ ਹੋ ਗਈ ਜੀ?
ਗੱਲਬਾਤ ਵੀ ਜੀ ਅਵਾਰਾ ਕੁੱਤਿਆਂ ਨੇ ਆ ਕੇ ਬੱਚੇ ਨੂੰ ਨੋਚਤਾ ਜੀ, ਘਰੇ ਆ ਗਏ ਉੱਧਰ ਪਰ ਜ਼ਮੀਨ ਦੇ ਵਿੱਚ। ਇੱਥੋਂ ਗਿਆ ਸੀ ਆਪਦਾ ਡੌਗ ਉਹਦਾ ਮਿਸ ਹੋਇਆ ਸੀਗਾ, ਉਹਨੂੰ ਲੱਭਣ ਗਿਆ ਸੀ ਪਿੱਛੇ, ਉੱਥੇ ਆ ਕੇ ਅਵਾਰਾ ਕੁੱਤਿਆਂ ਨੇ ਉਹਨੂੰ ਨੋਚ ਖਾਇਆ ਜੀ।
ਤੇ ਕਿੰਨੇ ਕੁ ਕੁੱਤਿਆਂ ਨੇ ਹਮਲਾ ਕੀਤਾ ਸੀਗਾ? ਕਿੰਨੇ ਕੁ?
10-15 ਕੁੱਤੇ ਹੋਣੇ ਆ ਜੀ।
ਤੇ ਪਹਿਲਾਂ ਵੀ ਇਸ ਪਿੰਡ ਦੇ ਵਿੱਚ ਵਾਕਿਆ ਹੋਇਆ ਸੀ, ਉਸ ਤੋਂ ਬਾਅਦ ਹੁਣ ਦੁਬਾਰਾ ਹੋ ਗਿਆ। ਕੀ ਗੱਲ, ਸਰਕਾਰ ਨੂੰ, ਪ੍ਰਸ਼ਾਸਨ ਨੂੰ ਤੇ ਧਿਆਨ 'ਚ ਨਹੀਂ ਲਿਆਂਦਾ ਵੀ ਇਹ ਇਦਾਂ ਹੋਈ ਹਾਦਸੇ ਹੋ ਰਹੇ ਆ, ਕਾਰਵਾਈ ਕੀਤੀ ਜਾਵੇ ਕੋਈ?
ਇਹ ਜੀ ਇੱਕ ਪ੍ਰਵਾਸੀ ਪਰਿਵਾਰ ਸੀਗਾ ਪਹਿਲੋਂ, ਉੱਥੋਂ ਬਾਹਰੋਂ ਆ ਕੇ ਰਹਿ ਰਿਹਾ ਯੂਪੀ ਸਾਈਡ ਤੋਂ। ਉਹਨਾਂ ਦਾ ਬੱਚਾ 12-13 ਸਾਲ ਦਾ ਸੀਗਾ, ਉਹ ਕਣਕ ਦੇ ਵਿੱਚ ਪਤੰਗ ਪਤੰਗ ਫੜਨ ਗਿਆ ਸੀ, ਉੱਥੇ ਉਹਨੂੰ ਮਾਰਤਾ ਕੁੱਤਿਆਂ ਨੇ। ਉਦੋਂ ਬਾਅਦ ਉਹਨੂੰ ਪੁਲਿਸ ਇਤਲਾਹ ਵੀ ਕੀਤੀ ਹੈ, ਮੁੱਲਾਂਪੁਰ ਸ਼ਿਕਾਇਤ ਦਿੱਤੀ ਸੀਗੀ, ਦਰਜ ਕਰਾਈ ਸੀ ਬਈ ਇਹ ਕੁੱਤੇ ਅਵਾਰਾ ਨੇ ਬੱਚਾ ਮਾਰਤਾ।
ਹਾਂਜੀ।
ਆਈ ਸੀ ਪੁਲਿਸ, ਆਈ ਸੀ ਮੁੱਲਾਂਪੁਰ ਥਾਣੇ ਦੇ। ਉਦੋਂ ਬਾਅਦ ਫਿਰ ਕੋਈ ਜ਼ਿਆਦਾ ਸੀਰੀਅਸ ਨਹੀਂ ਲਿਆ ਗਿਆ। ਇਹ ਦੂਸਰਾ ਹਮਲਾ ਜੀ ਇਸ ਟਾਈਮ।
ਤਾਂ ਲੱਗਦਾ ਵੀ ਇਹ ਖੌਫ ਹੈਗਾ ਪੂਰਾ, ਲੋਕ ਸੁੰਨੇ ਰਸਤੇ ਕੋਈ ਆ ਵੀ ਨਹੀਂ ਸਕਦਾ।
ਬਿਲਕੁਲ ਖੌਫ ਆ ਜੀ। ਹੁਣ ਜ਼ਿਮੀਂਦਾਰ ਭਰਾ ਸਾਡਾ ਇਹ ਵਿਚਾਰਾ ਬਾਹਰ ਬੈਠਾ ਖੇਤ ਦੇ ਵਿੱਚ, ਖੇਤਾਂ ਦੇ ਵਿੱਚ ਆ ਦੇਖੋ ਇਕੱਲਾ ਇਹ ਇੱਥੇ, ਇਹਦੇ ਬੇਟਾ ਵੀ ਅੱਗੇ ਇਕੱਲਾ, ਇੱਕ ਹੀ ਬੇਟਾ ਸੀਗਾ ਇਹਦਾ। ਅਤੇ ਹੁਣ ਦੇਖੋ ਨਾ ਘਰ ਆ ਵਿੱਚ ਕੋਈ ਕੰਧ ਨਹੀਂ ਹੈ, ਕੁਛ ਨਹੀਂ, ਸਾਰੀ ਜ਼ਮੀਨ ਹੀ ਜ਼ਮੀਨ ਆ, ਇੱਥੇ ਅੰਦਰ ਘਰ ਆ, ਬੱਚਾ ਗਿਆ ਜ਼ਮੀਨ ਦੇ ਵਿੱਚ, ਅਵਾਰਾ ਕੁੱਤੇ ਪਤਾ ਨਹੀਂ ਕਦੋਂ ਬੈਠੇ ਸੀ, ਆਏ ਜਾਂ ਆ ਗਏ ਇੱਕਦਮ ਆ ਗਏ। ਥੋੜ੍ਹੀ ਦੇਰ ਪਹਿਲਾਂ ਉਹਦੀ ਮੰਮੀ ਗਈ ਆ ਬਾਹਰ, ਧਾਰ ਚੋ ਕੇ ਆਈ ਆ ਡੰਗਰਾਂ ਦੀ, ਉਹ ਆਪਦੇ ਡੌਗ ਨੂੰ ਦੇਖਣ ਗਿਆ, ਉੱਥੇ ਹੀ ਆ ਕੇ ਉਹਨੂੰ ਅਟੈਕ ਕਰਤਾ ਇਹਨਾਂ ਨੇ।
ਤੇ ਡੋਗ ਮਿਲ ਗਿਆ ਜੀ ਉਹਨਾਂ ਦਾ ਜਿਹੜਾ ਵੀ ਆਪਣਾ ਡੋਗ ਦੇਖਣ ਗਿਆ ਸੀ?
ਨਹੀਂ, ਉਹ ਵੀ ਮਾਰ ਦਿੱਤਾ ਹੋਇਆ ਜੀ ਉਹਨਾਂ ਨੇ।
ਉਹਨਾਂ ਨੇ ਉਹ ਵੀ ਮਾਰਤਾ ਇੱਕ ਡੋਗ।
ਹਾਂਜੀ, ਪਹਿਲੋਂ ਇੱਕ ਦਿਨ ਪਹਿਲੋਂ ਉਹਨੂੰ ਰਾਤ ਨੂੰ ਜਾਣੀ ਕਿ ਉਹ ਲੱਭਦਾ ਰਿਹਾ, ਨਹੀਂ ਲੱਭਿਆ ਉਹਨੂੰ, ਅਤੇ ਜਦੋਂ ਸਵੇਰੇ ਉਹ ਦੇਖਣ ਗਿਆ ਉਹਦੇ ਇਹਦੇ 'ਤੇ ਹਮਲਾ ਕਰਤਾ। ਜਾਣੀ ਕਿ ਰਾਤ ਨੂੰ ਪਹਿਲੋਂ ਡੌਗ ਮਾਰਤਾ, ਸਵੇਰ ਨੂੰ ਇਹਦੇ 'ਤੇ ਹਮਲਾ ਕਰਤਾ।
ਅੱਛਾ, ਪਹਿਲਾਂ ਡੋਗ ਵੀ ਮਾਰਿਆ ਜਿਹੜਾ ਉਹਦੇ ਜ਼ਮੀਨ 'ਚ ਪਿਆ ਆ।
ਹਾਂਜੀ ਹਾਂਜੀ, ਪਹਿਲੋਂ ਡੌਗ ਮਾਰਿਆ ਵੀ ਬੱਚਾ ਲੱਭਣ ਗਿਆ ਸੀ ਉਹਨੂੰ, ਉਦੋਂ ਬਾਅਦ ਇਹਦੇ 'ਤੇ ਆ ਗਿਆ ਅਟੈਕ।
ਤੇ ਇਹ ਜਿਹੜਾ ਇਹ ਡੋਗ ਮਾਰਿਆ, ਇਹ ਡੋਗ ਕਿੱਥੋਂ ਦਾ ਸੀ?
ਇਹ ਆਪਣੇ ਘਰ ਰੱਖਿਆ ਹੋਇਆ ਸੀਗਾ ਜੀ ਜਿਹੜਾ ਡੌਗ।
ਅੱਛਾ, ਇਹ ਘਰੇ ਰੱਖਿਆ ਸੀ।
ਹਾਂਜੀ, ਇਹ ਘਰ ਦਾ ਆਪਣਾ ਪਾਲਤੂ ਸੀਗਾ ਜੀ।
ਅੱਛਾ, ਇੱਕ ਡੋਗ ਦੇ ਨਾਲ ਇੱਕ ਬੱਚੇ ਦਾ ਹੋਇਆ।
ਹਾਂਜੀ ਹਾਂਜੀ, ਇਹ 7-8 ਦਿਨ ਪਹਿਲੋਂ ਭਈਆਂ ਦਾ ਜਵਾਕ ਸੀ, ਉਹ ਵੀ ਮਾਰਿਆ ਵਿਚਾਰਾ 12-13 ਸਾਲ ਦਾ ਸੀਗਾ। ਅਤੇ ਅਸੀਂ ਤਾਂ ਇਹੀ ਕਹਿੰਦੇ ਹਾਂ ਵੀ ਚਲੋ ਜਿਹੜਾ ਹੁਣ ਅੱਗੇ ਕੋਈ ਵੀਰ ਭਰਾ ਆਉਂਦਾ ਰਾਤ ਨੂੰ, ਕੋਈ ਆਉਂਦਾ, ਕੋਈ ਡਿਊਟੀ ਤੋਂ ਆ ਰਿਹਾ ਜਾਂ ਕੋਈ ਜਿਵੇਂ ਵੀ ਆ, ਕੋਈ ਇਹੋ ਜਿਹਾ ਹਮਲਾ ਹੀ ਨਾ ਹੋਵੇ। ਅੱਗੇ ਕਾਰਪੋਰੇਸ਼ਨ ਹੁੰਦੀ ਸੀਗੀ, ਦਵਾਈ ਦਵੂਈ ਪਾ ਜਾਂਦੀ ਸੀ, ਫਾਲਤੂ ਜਿਹੜੇ ਡੌਗ ਆ ਉਹ ਮਾਰੇ ਜਾਂਦੇ ਸੀਗੇ। ਜਿਹੜਾ ਤੁਸੀਂ ਘਰ 'ਚ ਰੱਖ ਸਕਦੇ ਹੋ, ਜਿਹੜਾ ਬਾਹਰ ਜਿਹੜੇ ਅਵਾਰਾ 25, 30, 50 ਕੁੱਤੇ ਫਿਰਦੇ ਨੇ, ਉਹ ਉਹਨਾਂ ਨੂੰ ਮਾਰ ਦਿੰਦੇ ਹੁੰਦੇ ਸੀ।
ਅੱਛਾ ਸਰ, ਇੱਕ ਬੜਾ NGO ਵਾਲੇ ਮੁੱਦਾ ਚੱਕ ਲੈਂਦੇ ਨੇ ਵੀ ਜਿੱਦਾਂ ਕਿ ਕੋਈ ਕੁੱਤਾ ਜਾਂ ਅਵਾਰਾ ਕੁੱਤਾ ਮਾਰ ਦਿੰਦੇ ਨੇ ਕੋਈ, ਉਹ ਕੁੱਤੇ ਚੱਕ ਲੈਂਦੇ ਨੇ ਵੀ ਕੁੱਤੇ ਨੂੰ ਮਾਰਿਆ ਹੀ ਬਿਨਾਂ ਜੇ ਬੋਲਣ ਤੋਂ ਹੈ, ਉਹ ਹੈ, ਫਲਾਣਾ ਹੈ, ਇਹ ਸੰਸਥਾ, ਉਹਨਾਂ ਸੰਸਥਾ ਨੂੰ ਕੀ ਮੈਸੇਜ ਦੇਣਾ ਚਾਹੁੰਦੇ?
ਵੀਰ ਜੀ, ਮੇਰੀ ਗੱਲ ਸੁਣੋ, ਸੰਸਥਾ ਦੇ ਜੇ ਹੁਣ ਜਿਹੜੀ ਸੰਸਥਾ ਇਹ ਗੱਲ ਕਰਦੀ ਆ ਨਾ ਵੀ ਤੁਸੀਂ ਡੌਗ ਨੂੰ ਨਹੀਂ ਮਾਰ ਸਕਦੇ, ਤੁਸੀਂ ਆਹ ਨਹੀਂ ਕਰ ਸਕਦੇ ਅਵਾਰਾ ਕੁੱਤੇ ਨੂੰ, ਉਹੀ ਜਿਹੜੀ ਸੰਸਥਾ ਦਾ ਆਪਦਾ ਉਹਦਾ ਬੱਚਾ ਮਰਿਆ ਹੋਊ ਨਾ ਜਿੱਦਣ, ਉਦਣ ਪਤਾ ਲੱਗੂਗਾ ਉਹਨੂੰ।
ਹੁਣ ਇੱਥੇ ਆ ਕੇ ਖੜੇ ਸਾਂ।
ਸੰਸਥਾ ਦੇ ਜੇ ਸੰਸਥਾ ਵਾਲੇ ਦੇ ਆਪਦਾ ਬੱਚਾ ਮਰਿਆ ਹੋਵੇ ਨਾ, ਕੁੱਤੇ ਨੇ ਮਾਰਿਆ ਹੋਵੇ, ਉਹ ਸਾਡੇ ਨਾਲੋਂ ਪਹਿਲੋਂ ਕਹੂਗਾ ਇਹਨਾਂ ਨੂੰ ਮਾਰੋ। ਮੈਂ ਇਹ ਨਹੀਂ ਕਹਿੰਦਾ ਡੌਗ ਨਾ ਰੱਖੋ, ਤੁਸੀਂ ਰੱਖੋ, ਆਪਦੇ ਘਰ 'ਚ ਸੇਫ ਰੱਖੋ ਨਾ ਅੰਦਰ। ਅਵਾਰਾ ਥੋੜ੍ਹੀ ਤੁਸੀਂ ਅਵਾਰੇ ਜਿਹੜੇ ਅਵਾਰਾ ਕੁੱਤੇ ਆ, ਫਾਲਤੂ ਬੇਵਸੂਲੇ 50-50 ਕੁੱਤੇ ਹੋਏ ਫਿਰਦੇ ਆ ਪਿੰਡ ਦੇ ਵਿੱਚ, ਉਹਨਾਂ ਨੂੰ ਮਾਰ ਦੇਣਾ ਚਾਹੀਦਾ।
ਤੇ ਭਾਈ ਇੱਕ ਗੱਲ ਹੋਰ ਆਪਾਂ ਕਹਿੰਦੇ ਹਾਂ, ਜਿੱਦਾਂ ਕੁੱਤੇ ਲੋਕ ਹੁਣ ਅੱਜ ਕੱਲ੍ਹ ਘਰਾਂ ਹੀ ਰੱਖਦੇ, ਐਸੇ ਲੋਕ ਕੁੱਤੇ ਹੁੰਦੇ, ਉਹਨਾਂ ਦੇ ਜਿਹੜੇ ਮੂੰਹ ਦਾ ਲੋਕ ਹੁੰਦਾ ਉਹ ਬੰਦਾ ਖੋਲ ਹੀ ਨਹੀਂ ਸਕਦਾ।
ਬਿਲਕੁਲ ਪਿੱਟ ਪਿੱਟ ਉਸੀ ਬਰੀਡ ਦੇ ਕੁੱਤੇ ਬਾਹਰ ਅਵਾਰਾ ਹੋਏ ਹੋਏ ਆ।
ਇਹ ਉਸੇ ਉਸੇ ਬਰੀਡ ਨੂੰ।
ਦੂਸਰੀ ਗੱਲ, ਜਿਹੜੀ ਆਪਾਂ ਘਰੇ ਵੀ ਇਹੋ ਜਿਹਾ ਡੇਂਜਰ ਕੁੱਤਾ ਰੱਖਦੇ ਆ, ਉਹ ਕਈ ਤਾਂ ਘਰਦਿਆਂ ਨੂੰ ਵੀ ਮਾਰ ਚੁੱਕੇ ਹੋਏ ਆ। ਇੱਕ ਜਗ੍ਹਾ ਐਸੀ ਵਾਰਦਾਤ ਹੋਈ ਆ, ਲੇਡੀਜ਼ ਗਈ ਆ ਸਵੇਰੇ ਧਾਰ ਚ, ਕੋਲ ਪੈਟਰੋਲ ਰੱਖਿਆ ਹੋਇਆ ਸੀ, ਉਹਨੇ ਉਹਦਾ ਗਲਾ ਹੀ ਖਾ ਗਿਆ ਹੋਇਆ, ਘਰ ਦਾ ਕੁੱਤਾ ਖਾ ਗਿਆ, ਇੱਕ ਬੱਚੇ ਨੂੰ ਖਾ ਗਿਆ ਆਪਦੇ ਘਰ ਦੇ ਨੂੰ।